ਹੈਲੋ, ਕਿੱਥੇ ਮਰ ਗਿਆ ਤੂੰ? ਮੇਰੀ ਮਦਦ ਕਰ ਕੋਈ। ਉਹ ਕੀ ਗੱਲ ਹੋ ਗਈ ਤੈਨੂੰ? ਤੂੰ ਮੈਨੂੰ ਫੋਨ ਤੇ ਫੋਨ ਲਗਾਈ ਜਾਨੀ ਆ। ਤੈਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ ਆ ਮੇਰੇ ਥੱਪੜ ਵੱਜੇ ਨੂੰ। ਤੇਰੀ ਪਾਰਟੀ ਵਿੱਚ ਐਮਪੀ ਬਣੇ ਦਾ ਕੀ ਫਾਇਦਾ ਹੋਇਆ ਮੈਨੂੰ? ਲੋਕਾਂ ਕੋ ਮੈਨੂੰ ਛਿੱਤਰ ਪੈ ਰਹੇ ਆ। ਉਹ ਕਿੰਨੇ ਮਾਰਿਆ ਤੇਰੇ ਥੱਪੜ? ਤੂੰ ਮੈਨੂੰ ਦੱਸ, ਮੈਂ ਹੁਣੇ ਪਤਾ ਲੈਣਾ ਉਹਦਾ। ਇੱਕ ਕਿਸਾਨ ਦੀ ਬੇਟੀ ਆ ਜਿੰਨੇ ਮੇਰੇ ਥੱਪੜ ਮਾਰਿਆ ਵਾ। ਉਹ ਕਮਲੀਏ, ਕਿਸਾਨਾਂ ਨਾਲ ਤੇ ਮੈਂ ਨਹੀਂ ਪੰਗਾ ਲੈਂਦਾ ਤੇ ਤੂੰ ਕਿਉਂ ਪੰਗਾ ਲੈ ਰਹੀ ਆ? ਉਹ ਤੂੰ ਫੋਨ ਕੱਟ, ਐਵੇਂ ਛਿੱਤਰਾਂ ਦਾ ਭਾਅ ਨਾ ਪੁੱਛ। ਕਿਸਾਨਾਂ ਦੇ ਛਿੱਤਰਾਂ ਤੋਂ ਮੈਨੂੰ ਵੀ ਬਹੁਤ ਡਰ ਆਉਂਦਾ ਵਾ। ਤੂੰ ਐਵੇਂ ਬਿੱਲੀ ਜੀ ਨਾ ਬਣੀ ਜਾ, ਥੋੜੀ ਦਲੇਰੀ ਦਿਖਾਲ ਤੇ ਮੈਨੂੰ ਇਨਸਾਫ ਦਵਾ ਥੱਪੜ ਦਾ। ਉਹ ਤੇਰਾ ਕੀ ਮਤਲਬ ਵਾ ਕਿ ਮੈਂ ਹੁਣ ਤੇਰੇ ਥੱਪੜ ਦਾ ਬਦਲਾ ਲੈਣ ਪੰਜਾਬ ਆਵਾਂ? ਉਹ ਮੈਂ ਤਾਂ ਕਿਸਾਨਾਂ ਤੋਂ ਬਹੁਤ ਡਰਦਾ ਵਾਂ, ਤੂੰ ਫੋਨ ਕੱਟ। ਲੈ, ਕਿੰਨੀ ਤੇਰੇ ਕੋ ਪਾਵਰ ਵਾ ਤੇ ਤੂੰ ਕਿਸਾਨਾਂ ਤੋਂ ਡਰੀ ਜਾ ਰਿਹਾ ਵਾ। ਤੇਰੇ ਨਾਲੋਂ ਤੇ ਆਵਾਰਾ ਕੁੱਤੇ ਚੰਗੇ ਆ ਜਿਹੜੇ ਕਿਸੇ ਤੋਂ ਡਰਦੇ ਨਹੀਂ। ਉਹ ਕਮਲੀਏ, ਤੈਨੂੰ ਕਿਸਾਨਾਂ ਦਾ ਨਹੀਂ ਪਤਾ। ਕਿਸਾਨ ਜਦੋਂ ਆਪਣੀ ਆਈ ਤੇ ਆ ਜਾਣ ਨਾ ਤੇ ਇਹ ਛਿੱਤਰ ਵੀ ਬਹੁਤ ਫੇਰਦੇ ਆ। ਤੂੰ ਪਾਵਰਾਂ ਪੂਵਰਾਂ ਦੀ ਗੱਲ ਛੱਡ ਤੇ ਇਹਨਾਂ ਤੋਂ ਬਚ ਜਾ। ਓਏ ਡਰਪੋਕਾ, ਥੋੜੀ ਜਿਹੀ ਦਲੇਰੀ ਦਿਖਾ, ਮੇਰੀ ਹੁਣ ਮਦਦ ਕਰ। ਓਏ ਤੂੰ ਫੋਨ ਕੱਟ, ਆਪ ਤਾਂ ਤੂੰ ਛਿੱਤਰ ਖਾਣੇ ਹੀ ਖਾਣੇ ਆ, ਤੂੰ ਕਿਤੇ ਮੈਨੂੰ ਨਾ ਪਵਾ ਦੇਵੀਂ। ਉਹ ਲੋਕੀ ਮੇਰੇ ਤੇ ਹੱਸ ਰਹੇ ਆ, ਤੂੰ ਥੋੜੀ ਬਹੁਤੀ ਤਾਂ ਮੇਰੀ ਮਦਦ ਕਰ। ਉਹ ਕਮਲੀਏ, ਮਸਾਂ ਮਸਾਂ ਦਿੱਲੀ ਮੋਰਚੇ ਦਾ ਕੰਮ ਠੰਡਾ ਹੋਇਆ ਵਾ, ਤੂੰ ਮੈਨੂੰ ਫੇਰ ਨਾ ਪੰਗੇ ਵਿੱਚ ਪਾ। ਜੇ ਥੋੜੀ ਬਹੁਤੀ ਦਲੇਰੀ ਨਹੀਂ ਵਿਖਾਲਣੀ ਤੇ ਫਿਰ ਸਟੇਸ਼ਨ ਤੇ ਤੂੰ ਚਾਹ ਹੀ ਬਣਾਉਂਦਾ ਰਹਿੰਦਾ। ਤੈਨੂੰ ਕਿੰਨੇ ਕਿਹਾ ਸੀ ਕਿ ਵੋਟਾਂ ਵਿੱਚ ਆ? ਉਹ ਤੇਰੀ ਤਾਂ ਮੱਤ ਮਾਰੀ ਆ, ਕਿਸਾਨ ਤਾਂ ਭੂਤਰੇ ਹੋਏ ਸਾਨ ਵਾ। ਜੇ ਕਿਸੇ ਨੇ ਮੈਨੂੰ ਢੁੱਡ ਮਾਰਤੀ ਤੇ ਮੇਰੀ ਤਾਂ ਹੁਣ ਬੁੱਢੇ ਵਾਰੇ ਕਿਤੇ ਹੱਡੀ ਪਸਲੀ ਨਹੀਂ ਜੁੜਨੀ।